ਮਾਂ, ਇੱਕ ਅੱਖਰ ਦਾ ਇਹ ਸ਼ਬਦ ਕਰਤੇ ਨੂੰ ਵਖਿਆਨ ਕਰਨ ਦੇ ਤੁਲ ਹੈ। ਜੇ ਦੇਖੀਏ ਤਾਂ ਔਰਤ ਤੇ ਮਾਂ ਵਿੱਚ ਵੀ ਬੜਾ ਫਰਕ ਹੈ, ਕਿਉਂਕਿ ਔਰਤ ਜਦੋਂ ਮਾਂ ਰੂਪ ਵਿੱਚ ਹੁੰਦੀ ਹੈ ਤਾਂ ਉਸ ਦਾ ਹਿਰਦਾ ਦਾਤਾਂ ਦੇਣ ਵਾਲੇ ਪਰਮਾਤਮਾ ਵਾਂਗ ਵਿਸ਼ਾਲ ਹੁੰਦਾ ਹੈ। ਸਮਾਜ ਦੇ ਹਰ ਖਿੱਤੇ ਦੇ, ਹਰ ਧਰਮ ਦੇ ਤੇ ਹਰ ਉਮਰ ਵਰਗ ਦੇ ਬੱਚਿਆਂ ਦੀ ਮਾਂ ਹੈ ਬੀਜੀ ਇੰਦਰਜੀਤ ਕੌਰ। ਪਿੰਗਲਵਾੜਾ ਨੂੰ ਉਹ ਰੱਬ ਦਾ ਵਾਸ ਮੰਨਦੇ ਨੇ।
ਮੈਂ ਇੱਕ ਵਕਤ ਪੁੱਛਦੇ ਸੀ, ਤੁਹਾਨੂੰ ਕਿਸ ਤਰ੍ਹਾਂ ਲੱਗਾ ਸੀ? ਮੈਂ ਕਿਹਾ ਕਿ ਸਵਰਗ ਲੋਕ ਹੈ ਇੱਥੇ।
ਮੇਰਾ ਘਰ ਤਾਂ ਰੱਬ ਦਾ ਘਰ ਹੈ।